ਹਾਂਜੀ ਵੀ ਮਿੱਤਰੋ, welcome to my channel ਤੇ welcome to new vlog. ਅੱਜ ਦਾ ਵਲੌਗ ਥੋੜਾ ਰੈਂਡਮ ਜਿਹਾ, ਕੋਈ ਖਾਸ ਪ੍ਰੋਗਰਾਮ ਨਹੀਂਗਾ ਆਪਣਾ। ਮੈਂ ਹੁਣੇ ਕੰਮ ਤੋਂ ਵਿਹਲਾ ਹੋ ਕੇ ਘਰੇ ਆਇਆ ਸੀਗਾ, ਟਾਈਮ ਵੱਜ ਗਿਆ 5 ਵੱਜ ਗਏ ਪੂਰੇ। ਤੇ ਕੋਈ ਅੱਜ ਪਲਾਨ ਨਹੀਂਗਾ, ਵਿਹਲੇ ਆ ਤੇ ਜਿਮ ਨਹੀਂ ਮੈਂ ਜਾਣਾ ਅੱਜ, ਕਿਉਂਕਿ ਉਹ ਮੈਂ ਕਹਾਣੀ ਦੱਸੂਗਾ ਵੀਡੀਓ ਦੇ ਐਂਡ 'ਚ ਕਿਉਂ ਨਹੀਂ ਜਾਣਾ। ਬਟ ਅੱਜ ਮੌਸਮ ਵਧੀਆ ਵਾ, ਬਾਹਰ ਹਲੇ ਚਾਨਣ ਹੈਗਾ ਵਾ ਥੋੜਾ ਜਿਹਾ, ਛਾਂ ਜਿੱਦਾਂ ਨਾ ਸਨਸੈਟ ਵਾਲਾ। ਕਿੱਦਾਂ ਦਿਖਾਵਾਂ ਵੀਡੀਓ, ਇੱਕ ਮਿੰਟ। ਆਏ ਵਧੀਆ ਸਨਸੈਟ ਵਾਲਾ ਮੌਸਮ ਆ, ਬਾਹਲੀ ਗਰਮੀ ਨਹੀਂ ਗੀ। ਤੇ ਰਨਿੰਗ ਕਰਨ ਚੱਲੇ ਆ ਅੱਜ, ਭੱਜਣ ਦਾ ਮਨ ਕਰ ਰਿਹਾ। ਤੇ ਆਜੋ ਨਾਲੇ ਦੇਖਦੇ ਹਾਂ ਅੱਜ ਕਿੰਨੇ ਕਿਲੋਮੀਟਰ ਭੱਜ ਹੁੰਦਾ ਵਾ, ਕਿੰਨੇ ਮਿੰਟ ਲੱਗਦੇ ਆ। ਤੇ ਭੱਜਣ ਤੋਂ ਬਾਅਦ ਥੋੜੀ ਜਿਹੀ ਆਪਾਂ ਸਪ੍ਰਿੰਟ ਐਕਸਟਰਾਜ਼ ਕਰਾਂਗੇ। ਨਾਲ ਹੀ ਸਾਹਮਣੇ ਗਰਾਊਂਡ ਆ ਤੇ ਉਹਦੇ ਪਿੱਛੇ ਰੀਜ਼ਨ ਆ ਵਾ ਕਿ ਇਹ ਵੀਕਐਂਡ ਆਪਣਾ ਕ੍ਰਿਕਟ ਟੂਰਨਾਮੈਂਟ ਆ, 2 ਦਿਨ ਕ੍ਰਿਕਟ ਟੂਰਨਾਮੈਂਟ ਚੱਲਣਾ, ਸੈਟਰਡੇ ਤੇ ਸੰਡੇ। ਤੇ ਉਹਦੀ ਪ੍ਰੈਪ 'ਚ ਹੀ ਥੋੜਾ ਬਹੁਤਾ ਸੋਚਿਆ ਸਰੀਰ ਖੋਲ੍ਹ ਲਈਏ, ਹੈ ਨਾ। ਉੱਦਾਂ ਵੀਕ 'ਚ ਮੈਂ ਇੱਕ ਅੱਧਾ ਦਿਨ ਤੇ ਜਾਂਦਾ ਹੁੰਦਾ ਵਾ ਰਨਿੰਗ ਕਰਨ, ਬਟ ਚਲੋ ਅੱਜ ਤੁਹਾਨੂੰ ਵੀ ਨਾਲ ਲੈ ਕੇ ਜਾਂਦੇ। ਚਲੋ ਆ ਜਾਓ ਫਿਰ, ਕੱਪੜੇ ਚੇਂਜ ਕਰ ਲਾਂ ਪਹਿਲਾਂ। ਮੈਂ ਹਲੇ ਕੰਮ ਵਾਲੇ ਕੱਪੜੇ ਪਾਏ ਆ, ਮੇਰੀ ਕੰਮ ਵਾਲੀ ਸ਼ਰਟ, ਟੋਪੀ ਵੀ ਕੰਮ ਵਾਲੀ, ਬਟ ਕੱਪੜੇ ਚੇਂਜ ਕਰਦੇ ਆ ਤੇ ਚਲੋ ਆ ਜਾਓ।
ਹਾਂਜੀ ਵੀ ਮਿੱਤਰੋ, ਸ਼ੂਜ਼ ਲੱਗਾ ਸੀ ਪਾਉਣ ਮੈਂ ਆਪਣੇ, ਤੇ just a quick talk, shoes ਮੈਨੂੰ ਕਿਹੜੇ ਪਸੰਦ ਆ ਰਨਿੰਗ ਲਈ, ਕਿਹੜੇ ਸ਼ੂਜ਼ ਮੇਰੇ ਕੋਲ ਹੈਗੇ ਆ, ਕ੍ਰਿਕਟ ਲਈ ਸ਼ੂਜ਼ ਕਿਹੜੇ ਆ ਤੇ ਦੋਵਾਂ 'ਚ ਕੀ ਡਿਫਰੈਂਸ ਹੁੰਦਾ ਮੋਸਟਲੀ। ਤੇ ਰਨਿੰਗ ਲਈ ਮੇਰੇ ਕੋਲ ਪਹਿਲੇ ਸ਼ੂਜ਼ ਆਹ ਵਾ, ਕਾਫੀ ਪੁਰਾਣੇ ਆ, ਮੈਂ ਬਹੁਤ ਪਾਏ ਆ, ਨਿਊ ਬੈਲੈਂਸ ਦੇ ਰਨਿੰਗ ਸ਼ੂਜ਼ ਆ ਇਹ। ਤੇ ਇਹ 'ਚ ਤੁਸੀਂ ਦੇਖ ਸਕਦੇ ਇਹਦੀ ਜਿਹੜੀ ਸੋਲ ਆ ਇੱਥੇ ਜਾ ਕੇ ਕਾਫੀ ਮੋਟੀ ਆ, ਹਨਾ। ਤੇ ਦੂਜੀ ਚੀਜ਼ ਆਹ ਦੇਖ ਸਕਦੇ, ਜਿਹੜੇ ਆਹ ਪਾਰਟ ਆਫ ਸ਼ੂ ਆ ਇਹ ਕਾਫੀ ਚੌੜਾ ਵਾ ਅੱਗਿਓਂ ਦੀ, ਤਿੱਖਾ ਨਹੀਂ ਹੈਗਾ। ਤੇ ਉਹਦਾ ਤੁਹਾਨੂੰ ਫਾਇਦਾ ਇੱਕ ਆਹ ਹੁੰਦਾ, ਪਹਿਲਾ ਮੋਟੀ ਸੋਲ ਦਾ ਤਾਂ ਕਿ ਤੁਹਾਨੂੰ ਝਟਕੇ ਜਦੋਂ ਤੁਸੀਂ ਭੱਜਦੇ ਆ ਨਾ ਹਾਰਡ ਸਰਫੇਸ 'ਤੇ, ਸੀਮੈਂਟ 'ਤੇ, ਰੋਡ 'ਤੇ ਭੱਜਦੇ ਆ, ਤੁਹਾਡੇ ਗਿੱਟੇ ਨੂੰ ਤੇ ਤੁਹਾਡੇ ਆਹ ਸ਼ਿਨਸ ਕਾਵਸ ਨੂੰ ਕਾਫੀ ਤੁਹਾਨੂੰ ਝਟਕਿਆਂ ਤੋਂ ਇਹ as a cushion, as a suspension act ਕਰਦਾ। ਤੇ ਰਨਿੰਗ ਵਾਸਤੇ ਅਗਰ ਕਿਸੇ ਨੇ ਸ਼ੂਜ਼ ਲੈਣੇ ਹੁੰਦੇ ਤਾਂ ਸਪੈਸ਼ਲੀ ਪਲੀਜ਼ ਆਪਣਾ ਸ਼ੂ ਨਾ ਆਪਣੇ ਪੈਰ ਦੇ ਹਿਸਾਬ ਨਾਲ ਲਿਆ ਕਰੋ, ਕਿਉਂਕਿ ਤੁਸੀਂ ਅਗਰ ਰੈਗੂਲਰ ਰਨਿੰਗ ਕਰਦੇ ਕੋਈ ਐਕਸਰਸਾਈਜ਼, ਰੈਗੂਲਰ ਵਾਕ ਕਰਦੇ ਜਾਂ ਫਿਰ ਅਗਰ ਤੁਹਾਡੀ ਜੋਬ ਮੋਸਟਲੀ ਸਟੈਂਡਿੰਗ ਜੋਬ ਨਾ, ਜੇ ਤੁਸੀਂ ਆਹ ਕਿਤੇ ਸਟੋਰ 'ਚ ਕੰਮ ਕਰਦੇ ਹੋ ਜਾਂ ਫਿਰ ਤੁਹਾਡੀ ਜੋਬ ਮੋਸਟਲੀ ਖੜ੍ਹੇ ਹੋਣ ਵਾਲੀ ਜੋਬ ਆ, ਤਾਂ ਪਲੀਜ਼ ਸ਼ੂਜ਼ 'ਤੇ ਆਪਣੇ ਜ਼ਿਆਦਾ ਪੈਸੇ ਇਨਵੈਸਟ ਕਰੋ, ਕਿਉਂਕਿ at the end of the day ਤੁਹਾਡੇ ਜਿਹੜਾ ਆਰਾਮ ਆ, ਤੁਹਾਡੇ ਪੈਰਾਂ ਦੀ ਹੈਲਥ ਆ, ਬਹੁਤ ਇੰਪੋਰਟੈਂਟ ਆ। ਅਤੇ ਦੂਜਾ ਸ਼ੂ ਮੇਰੇ ਕੋਲ ਜੀ ਆਹ ਵਾ, ਤੁਸੀਂ ਦੇਖ ਸਕਦੇ ਇਹ ਕਾਫੀ ਫਲੈਟ ਆ ਪਿੱਛੋਂ ਦੀ, ਬਟ ਇਹਦਾ ਵੀ ਫਰੰਟ ਵਾਲਾ ਪਾਰਟ ਜਿਹੜਾ ਵਾ ਕਾਫੀ ਬਰੋਡ ਆ, ਹੈ ਨਾ। ਇਹਨਾਂ ਦੋਵਾਂ ਸ਼ੂਜ਼ ਦਾ ਤੁਸੀਂ ਦੇਖੋ ਕਾਫੀ ਬਰੋਡ ਆ ਅਗਲਾ ਹਿੱਸਾ, ਕਿਉਂਕਿ ਉਹਦੇ ਪਿੱਛੇ ਰੀਜ਼ਨ ਆਹ ਕਿ ਜਦੋਂ ਤੁਸੀਂ ਸ਼ੂ ਪਾਉਣਾ, ਤੁਹਾਡੀਆਂ ਜਿਹੜੀਆਂ ਪੈਰ ਦੀਆਂ ਉਂਗਲੀਆਂ ਹੋਣ ਉਹ ਇੱਦਾਂ ਨਾ, ਜਿੱਦਾਂ ਪੈਰ ਦੀਆਂ ਉਂਗਲੀਆਂ ਮੰਨ ਲਓ, ਉਹ ਇੱਦਾਂ ਇਕੱਠੀਆਂ ਨਹੀਂ ਹੋਣੀਆਂ ਚਾਹੀਦੀਆਂ। ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸ਼ੂਜ਼ ਕਾਫੀ ਨਾਈਕੀ ਐਡੀਡਾਸ ਦੇ ਵਧੀਆ ਹੁੰਦੇ ਆ, not bad, but ਅੱਗਿਓਂ ਦੀ ਕਾਫੀ ਤਿੱਖੇ ਹੁੰਦੇ ਆ, ਤੇ ਉਹਨਾਂ ਨਾਲ ਪੈਰਾਂ ਦੀ ਉਂਗਲੀਆਂ ਇੱਦਾਂ ਇੱਦਾਂ ਇਕੱਠੀਆਂ ਹੋ ਜਾਂਦੀਆਂ, ਇੱਕ ਦੂਜੇ ਇੱਕ ਚੜ੍ਹ ਜਾਂਦੀਆਂ।
ਉਹ ਜੇ ਤੁਸੀਂ ਆਪਾਂ ਓਵਰ ਟਾਈਮ ਵੱਧ ਸ਼ੂਜ਼ ਪਾਉਂਦੇ ਹਾਂ ਨਾ, ਉਹਨਾਂ ਹੌਲੀ ਹੌਲੀ ਡੇ ਬਾਏ ਡੇ, ਅਗਰ ਤੁਸੀਂ ਵੀਕ 'ਤੇ ਗੱਲ ਕਰੋ, ਮੰਥ 'ਤੇ ਗੱਲ ਕਰੋ, ਉਹ ਤੁਹਾਡੇ ਪੈਰ ਦਾ ਸਟਰਕਚਰ ਬਦਲ ਜਾਂਦਾ ਉਂਗਲਾਂ ਦਾ, ਤਾਂ ਉਹਦੇ ਨਾਲ ਤੁਹਾਡੇ ਪੈਰ ਦੇ ਜੁਆਇੰਟਸ ਨੂੰ ਹੌਲੀ ਹੌਲੀ ਪੇਨ ਸ਼ੁਰੂ ਹੁੰਦਾ, ਤਾਂ ਉੱਥੇ ਹੀ ਤੁਹਾਡੀ ਮਸਲ ਵੀਕ ਹੋ ਗਏ, ਤਾਂ ਉੱਥੇ ਹੀ ਉੱਪਰ ਟਰਾਂਸਫਰ ਹੁੰਦੀ ਹੈ, ਗੋਡਿਆਂ ਤੱਕ ਆਉਂਦੀ ਫਿਰ, ਹੈ ਨਾ, ਉਹ ਵੀਕਨੈਸ, ਕਿਉਂਕਿ ਓਬਵੀਅਸਲੀ ਤੁਹਾਡੇ ਬੇਸ, ਪੈਰਾਂ ਦਾ ਬੇਸ ਵੀਕ ਹੋ ਗਿਆ ਓਵਰ ਟਾਈਮ। ਅਤੇ ਪਲੀਜ਼ ਜਦੋਂ ਵੀ ਰਨਿੰਗ ਸ਼ੂਜ਼ ਲੈਣੇ ਜਾਂ ਨੋਰਮਲ ਵਾਕਿੰਗ ਸ਼ੂਜ਼ ਲੈਣੇ ਆ ਜਾਂ ਡੇ ਟੂ ਡੇ ਸ਼ੂਜ਼ ਲੈਣੇ, ਪਲੀਜ਼ ਧਿਆਨ ਰੱਖੋ ਕਿ ਉਹਨਾਂ ਦਾ ਆਹ ਵਾਲਾ ਹਿੱਸਾ ਬਰੋਡ ਹੋਵੇ, ਤਾਂ ਕਿ ਤੁਹਾਡੀਆਂ ਉਂਗਲਾਂ ਜਿਹੜੀਆਂ ਪੈਰ ਦੀਆਂ ਸ਼ੂਅ ਦੇ ਵਿੱਚ ਵੀ ਤਾਂ ਫਰੀਲੀ ਮੂਵ ਕਰ ਸਕਦੀਆਂ ਹੋਣ। ਉਹਨਾਂ ਨੂੰ ਉਂਗਲਾਂ ਨੂੰ ਪਾ ਕੇ ਦੇਖੋ ਸ਼ੂਅ ਅਤੇ ਦੇਖੋ ਕਿ ਕਿੱਦਾਂ ਤੁਹਾਨੂੰ ਆਹ ਕੰਫਰਟੇਬਲ ਫੀਲ ਹੋ ਰਿਹਾ। ਲੁੱਕ ਪਿੱਛੇ ਨਾ ਜਾਓ, ਕਿਉਂਕਿ ਓਬਵੀਅਸਲੀ ਤਿੱਖੇ ਸ਼ੂਜ਼ ਆਪਾਂ ਨੂੰ ਸੋਹਣੇ ਲੱਗਦੇ ਆ, ਬਟ ਮੇਰਾ ਮੰਨਣਾ ਹੈ ਕਿ ਤੁਹਾਨੂੰ comfortable is more than looks, okay? ਕਿਉਂਕਿ at the end of the day ਮੈਂ ਸੁੱਖ ਨਾਲ ਆਰਾਮ ਨਾਲ ਆਪਣੇ ਗੋਡੇ ਗਿੱਟਿਆਂ ਨੇ ਨਾ ਬਿਨਾਂ ਪੇਨ ਤੋਂ ਸੌਣਾ ਵਾ, ਅਤੇ ਉਹ ਮੈਟਰ ਰੱਖਦਾ ਉਹਦੇ। ਪਲੀਜ਼ ਇਹਨਾਂ ਚੀਜ਼ਾਂ ਨੂੰ ਕੰਸੀਡਰ ਕਰੋ ਸ਼ੂ ਵਾਸਤੇ। ਹੁਣ ਮੈਂ ਤੁਹਾਨੂੰ ਕ੍ਰਿਕਟ ਵਾਲੇ ਸ਼ੂਜ਼ ਦਿਖਾਉਣਾ ਅਤੇ ਦੱਸਦਾ ਦੋਵਾਂ 'ਚ ਡਿਫਰੈਂਸ ਕੀ ਆ। ਇੱਕ ਮਿੰਟ। ਹਾਂਜੀ, ਅਤੇ ਆਹ ਆਪਣੇ ਕ੍ਰਿਕਟ ਵਾਲੇ ਸ਼ੂਜ਼ ਆ, ਅਤੇ ਇਹ 'ਚ ਤੁਸੀਂ ਦੇਖ ਸਕਦੇ ਇਹ 'ਚ ਵੀ ਇਹਦੀ ਸੋਲ ਕਾਫੀ ਮੋਟੀ ਆ, ਕਿਉਂਕਿ ਓਬਵੀਅਸਲੀ ਤੁਹਾਨੂੰ ਰਨ ਭੱਜਣ ਲੱਗੇ, ਤੁਸੀਂ ਭੱਜਦੇ ਗਰਾਊਂਡ 'ਤੇ ਨਾ ਬੋਲਿੰਗ ਪਾਉਂਦੇ ਅਤੇ ਤੁਹਾਨੂੰ ਜਰਕ ਤੋਂ ਥੋੜ੍ਹੀ ਕੁਸ਼ਨਿੰਗ ਮਿਲਦੀ ਆ। ਬਟ ਇਹ 'ਚ ਦੇਖੋ, ਇਹ 'ਚ ਥੋੜ੍ਹਾ ਅਗਲਾ ਹਿੱਸਾ ਨਾ ਇਹਦੇ ਨਾਲੋਂ ਇਹਦਾ ਥੋੜ੍ਹਾ ਜਿਹਾ ਅੱਗੇ ਤਿੱਖਾ ਵਾ। ਹੱਥੋਂ ਦੀ ਦੇਖੋ, ਇਹ ਜਿਹਦਾ ਚੌਰਸ ਜਿਹਾ ਵਾ, ਬਟ ਆਹ ਜਿਹੜਾ ਅੱਗੇ ਉਹਦੀ ਪੁਆਇੰਟੀ ਆ। ਇਹਦਾ ਰੀਜ਼ਨ ਆਹ ਕਿ ਜਦੋਂ ਤੁਸੀਂ ਖੇਡਦੇ ਆ ਤੁਹਾਨੂੰ ਪੈਰਾਂ ਤੁਹਾਡੇ ਬਹੁਤ ਸਟੇਬਲ ਚਾਹੀਦੇ ਆ, ਇਸ ਲਈ ਇਹਨਾਂ ਦੀ ਫਿਟਿੰਗ ਪੈਰ 'ਤੇ ਵਧੀਆ ਹੋਣੀ ਚਾਹੀਦੀ ਆ। ਜਦੋਂ ਤੁਸੀਂ ਭੱਜਣਾ, ਡਾਇਰੈਕਸ਼ਨ ਚੇਂਜ ਕਰਨੀ ਹੈ ਨਾ, ਉਦੋਂ ਤੁਹਾਨੂੰ ਇਹੋ ਜਿਹੇ ਸ਼ੂਜ਼ ਪਾਉਣੇ ਪੈਂਦੇ ਆ, ਅਤੇ ਉਹਦਾ ਕੁਝ ਨਹੀਂ ਕਰ ਸਕਦੇ ਜੀ। ਸਪੋਰਟ ਪਰਫੋਰਮੈਂਸ ਵਾਸਤੇ ਇਹ ਸ਼ੂਜ਼ ਪਾਉਣੇ ਆ ਅਤੇ ਥੋੜ੍ਹਾ ਤੁਹਾਡਾ ਪੈਰ ਅੱਗੇ ਦੀ ਟਾਈਟ ਹੁੰਦਾ ਵਾ। 3-4 ਘੰਟੇ 5 ਘੰਟੇ ਖੇਡਣ ਤੋਂ ਬਾਅਦ ਓਬਵੀਅਸਲੀ ਮੇਰੀ ਉਂਗਲਾਂ ਦੁਖਣ ਲੱਗ ਪੈਂਦੀਆਂ, ਬਟ ਕੁਝ ਕਰ ਨਹੀਂ ਸਕਦੇ, ਆਹ ਸ਼ੂਜ਼ ਪਾਉਣੇ ਪੈਂਦੇ। ਅਤੇ ਚਲੋ ਕੋਈ ਨਹੀਂ, ਹੁਣ ਆਪਾਂ ਰਨਿੰਗ ਕਰਨ ਜਾਣੇ ਤਾਂ ਅੱਜ ਮੈਂ ਆਹ ਸ਼ੂਜ਼ ਪਾ ਕੇ ਜਾਊਂਗਾ ਆਪਣੇ ਨਿਊ ਬੈਲੈਂਸ ਦੇ। ਅਤੇ ਚਲੋ ਆ ਜਾਓ, ਰੈਡੀ ਹੋਈਏ। ਮੌਸਮ ਮਿੱਤਰੋ ਵਧੀਆ ਹੋ ਗਿਆ ਬਹੁਤ, ਜ਼ਰਾ ਹਵਾ ਚੱਲ ਰਹੀ ਆ, ਅਤੇ ਮੈਂ ਬਸ ਚੱਲਿਆ, ਬਸ ਥੋੜ੍ਹੀ ਜਿਹੀ ਵਾਰਮ ਅਪ ਕਰਕੇ, ਥੋੜ੍ਹੇ ਜਿਹੇ ਆਪਣੇ ਕਾਵਜ਼ ਵਾਰਮ ਅਪ ਕਰਕੇ, ਤਾਂ ਕਿ ਸਟਰੈਚਿੰਗ ਵਾਰਮ ਅਪ ਜ਼ਰੂਰੀ ਆ ਕਿਸੇ ਵੀ ਕ੍ਰਿਕਟ ਖੇਡਣ ਤੋਂ ਪਹਿਲਾਂ, ਕਿਸੇ ਵੀ ਫਿਜ਼ੀਕਲ ਐਕਟੀਵਿਟੀ ਤੋਂ ਪਹਿਲਾਂ, ਰਨਿੰਗ ਕਰਨ ਤੋਂ ਪਹਿਲਾਂ। ਜਿੱਦਾਂ ਗੱਡੀ ਨੂੰ ਆਪਾਂ ਔਨ ਕਰਕੇ ਛੱਡ ਦਈਦਾ ਵਾ ਸਵੇਰ ਨੂੰ ਸਰਦੀਆਂ 'ਚ, ਸਪੈਸ਼ਲੀ ਡੀਜ਼ਲ ਗੱਡੀਆਂ ਨੂੰ ਇੰਜਣ ਗਰਮ ਹੋਣ ਵਾਸਤੇ, ਇੱਦਾਂ ਹੀ ਆਪਣੇ ਸਰੀਰ ਨੂੰ ਵੀ ਗਰਮ ਕਰ ਦੇਣਾ ਚਾਹੀਦਾ।
ਟਾਰਗੇਟ ਮੇਰਾ 5 ਕਿਲੋਮੀਟਰ ਦਾ ਤੇ ਦੇਖਦੇ ਕਿੱਦਾਂ ਚੱਲਦਾ। ਚਲੋ ਆ ਜਾਓ। ਹਾਂਜੀ ਮਿੱਤਰੋ, ਰਨਿੰਗ ਸ਼ੁਰੂ ਹੋ ਗਈ। ਮੈਂ ਘੜੀ ਤੇ ਆਪਣੇ ਲਾਤਾ ਵਾ ਟਾਈਮਰ ਪੂਰਾ, ਤੇ ਇਹਨੇ ਆਪਾਂ ਨੂੰ ਇਹ ਡਿਸਟੈਂਸ ਵੀ ਦੱਸਣਾ ਐਂਡ 'ਚ, ਤੇ ਦੱਸਣਾ ਕਿੰਨੀ ਆਪਣੀ ਹਾਰਟ ਰੇਟ ਰਹੀ ਆ ਤੇ ਕਿੰਨੇ ਟਾਈਮ 'ਚ ਆਪਾਂ ਸਾਰੀ ਰਨਿੰਗ ਕੀਤੀ ਹੈ ਨਾ। ਤੇ ਚਲੋ ਆ ਜਾਓ, 5 ਕਿਲੋਮੀਟਰ ਦਾ ਟਾਰਗੇਟ ਤੇ ਹਰ 1 ਕਿਲੋਮੀਟਰ ਤੋਂ ਬਾਅਦ ਤੁਹਾਨੂੰ ਅਪਡੇਟ ਦਊਂਗਾ ਕਿੱਦਾਂ ਮੇਰੀ ਰਨਿੰਗ ਜਾ ਰਹੀ। Okay, see you. 6 minute, 6 minute ਤੇ 25 ਸੈਕਿੰਡ, 1 ਕਿਲੋਮੀਟਰ ਡਨ। ਪਹਿਲਾ ਕਿਲੋਮੀਟਰ ਸਭ ਤੋਂ ਔਖਾ, ਸਰੀਰ ਗਰਮ ਹੋ ਰਿਹਾ ਹੁਣ। ਪਹਿਲਾ ਕਿਲੋਮੀਟਰ ਅਪ ਤੇ ਵੀ ਸੀਗਾ, ਚੜਾਈ ਤੇ ਸੀ, ਹੁਣ ਥੋੜੀ ਡਾਊਨ ਜਾ ਰਿਹਾ, ਕੰਮ ਈਜ਼ੀ ਹੋ ਰਿਹਾ। 4 to go. Heart beat, heart rate 162, 163 ਤੇ 2 ਕਿਲੋਮੀਟਰ ਬਾਅਦ। 3 ਕਿਲੋਮੀਟਰ ਡਨ, 163 ਦੀ ਹਾਰਟ ਰੇਟ ਤੇ 1 ਮਿੰਟ, ਸੌਰੀ, ਓਹੋ, ਟੋਟਲ ਟਾਈਮ ਹੋ ਗਿਆ ਆਪਾਂ ਨੂੰ 13 ਮਿੰਟ। ਤੇ ਆ ਪਿੱਛੇ ਵਿਊ ਚੈੱਕ ਕਰੋ, ਗਰਾਊਂਡ ਪਹੁੰਚ ਗਿਆ ਮੈਂ। ਸਨਸੈਟ ਚੈੱਕ ਕਰੋ, ਗਰਾਊਂਡ ਚੈੱਕ ਕਰੋ। ਸ਼ਾਮਾਂ ਪੈ ਗਈਆਂ ਬਟ ਲਾਈਟਾਂ ਜਗ ਗਈਆਂ ਨੇ ਤੇ ਬਹੁਤ ਸੋਹਣਾ ਨਜ਼ਾਰਾ। 1.5 ਕਿਲੋਮੀਟਰ, 2 ਕਿਲੋਮੀਟਰ ਰਹਿ ਗਏ ਹੋਰ ਤੇ ਪੂਰੀ ਫਿਨਿਸ਼ ਕਰਕੇ ਰਨਿੰਗ ਆਪਾਂ ਤੇ ਐਕਸਟਰਾ ਸਪ੍ਰਿੰਟ ਕਰਨੇ। ਲੱਗੇ ਰਹੋ, ਆ ਜਾਓ। ਉਹ ਪਿੱਛੇ ਜੀ ਸੌਕਰ, ਪਿੱਛੇ ਸੌਕਰ ਟ੍ਰੇਨਿੰਗ ਹੋ ਰਹੀ ਆ। ਗਰਾਊਂਡ ਅੱਜ ਬਿਜ਼ੀ ਕਾਫੀ, ਖਲੋ ਕੇ ਦਿਖਾਣਾ ਇੱਕ ਮਿੰਟ। ਤੇ ਉਹ ਸਾਹਮਣੇ ਕ੍ਰਿਕਟ ਟ੍ਰੇਨਿੰਗ ਚੱਲ ਰਹੀ ਅੱਜ। ਆਜੋ ਦੇਖਦੇ ਕੀ ਕੌਣ ਖੇਡਦਾ। ਕ੍ਰਿਕਟ ਨੈਟਸ ਆਸਟ੍ਰੇਲੀਆ ਦੇ ਦੇਖੋ, ਇਹੀ ਮੇਰਾ ਕਲੱਬ ਆ ਸਾਊਦਰਨ ਮੈਗਪਾਈਜ਼ Toowoomba. ਤੇ ਇੱਥੇ ਮੈਨੂੰ ਲੱਗਦਾ ਕੋਈ ਟੀਮ ਪ੍ਰੈਕਟਿਸ ਕਰ ਰਹੀ ਹੈ ਨੈਟਸ ਵਿੱਚ ਤੇ ਲਾਈਟਾਂ ਲੱਗੀਆਂ ਨੇ ਸਾਰੇ ਪਾਸੇ ਹੀ। ਹੁਣ ਚਾਨਣ ਹੋਇਆ, ਉੱਦਾਂ ਐਡਾ ਹਨੇਰਾ ਹੋਇਆ ਪਿਆ, ਸ਼ਾਮਾਂ ਪੈ ਗਈਆਂ, ਬਟ ਇਸ ਪਾਸੇ ਵੀ ਦਿਨ ਚੜਿਆ। ਦੇਖੋ, ਬਹੁਤ ਵਧੀਆ ਨਜ਼ਾਰਾ। ਚਲੋ ਆਪਾਂ ਕਰਦੇ running continue. 180 heart rate, 180 heart rate ਦਾ ਮਤਲਬ ਹੋ ਗਿਆ ਇੱਕ ਮਿੰਟ 'ਚ 180 ਵਾਰ ਤੁਹਾਡਾ ਦਿਲ ਧੜਕ ਰਿਹਾ। ਉਹਦਾ ਮਤਲਬ ਇਹ ਹੋ ਗਿਆ ਇੱਕ ਸਕਿੰਟ 'ਚ ਤਿੰਨ ਵਾਰ ਦੁਕ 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 ਐ।
180 ਪਲੱਸ ਤੁਹਾਡਾ ਐਕਸਟਰੀਮ ਜਾਂ ਮੈਕਸਿਮਮ ਹਾਰਟ ਰੇਟ 'ਚ ਆ ਜਾਂਦੀ ਕੈਟਾਗਰੀ, ਤੇ ਉਹ ਰਿਗਰਸ ਫਿਜ਼ੀਕਲ ਵਰਕਆਊਟ ਤੇ ਬਾਅਦ ਆਉਂਦੀ ਆ। 180 ਹੁਣ ਗੱਲਾਂ ਕਰਦਾ ਆ, ਇੱਧਰ ਆ ਗਏ, 160 ਪਹੁੰਚ ਗਏ ਗੱਲਾਂ ਕਰਦੇ ਕਰਦੇ, ਹਨਾ, ਏਡੀ ਛੇਤੀ ਘੱਟ ਜਾਂਦਾ। ਤੇ 180 ਪਲੱਸ ਕਰਨ ਦੀ ਕੋਸ਼ਿਸ਼ ਕਰੂੰਗਾ। ਲਾਸਟ 1 ਕਿਲੋਮੀਟਰ ਰਹਿ ਗਿਆ, ਲਾਈਟ ਪੈ ਰਹੀ ਮਗਰ, 1 ਕਿਲੋਮੀਟਰ ਰਹਿ ਗਿਆ ਲਾਸਟ। ਚਲੋ ਆ ਜਾਓ। ਲਓ ਵੀ ਮਿੱਤਰੋ, 5 ਕਿਲੋਮੀਟਰ ਡਨ। ਟਾਈਮ ਲੱਗਾ ਆਪਾਂ ਨੂੰ 38, ਨੀਅਰਲੀ 39 ਮਿੰਟ, ਤੇ ਹੁਣ 153 ਤੇ ਹਾਰਟ ਰੇਟ ਚੱਲ ਰਹੀ। ਹਾਂਜੀ ਵੀ ਮਿੱਤਰੋ, ਵਾਪਸੀ ਘਰ ਨੂੰ, 5 ਕਿਲੋਮੀਟਰ ਡਨ, ਤੇ ਹਜੇ 1.5 ਕਿਲੋਮੀਟਰ ਦਾ ਰਸਤਾ ਵਾਕ ਦਾ ਹੋਰ ਹੈ ਘਰ ਨੂੰ, ਤੇ ਉਹ ਮੈਂ ਵਾਕ ਕਰਕੇ ਜਾਣਾ, ਮੈਂ ਰਨਿੰਗ ਕਰਕੇ ਨਹੀਂ ਜਾਣਾ। ਉਹ ਥੋੜਾ ਕੂਲ ਡਾਊਨ ਪੀਰੀਅਡ ਹੁੰਦਾ ਤੁਹਾਡਾ, ਜੇ ਤੁਸੀਂ ਰਨਿੰਗ ਕਰ ਲਈ ਤੁਹਾਨੂੰ ਹੌਲੀ ਹੌਲੀ ਆਪਣੀ ਬਾਡੀ ਠੰਡੀ ਕਰਨੀ ਚਾਹੀਦੀ ਆ, ਜਿਹਨੂੰ ਕੂਲ ਡਾਊਨ ਕਹਿੰਦੇ ਆ। ਤੇ ਜੇ ਤੁਸੀਂ ਰਨਿੰਗ ਕੀਤੀ ਆ, ਥੋੜੀ ਦੇਰ ਵਾਕ ਕਰੋ, ਯਕਦਮ ਜਾ ਕੇ ਬੈਠੋ ਨਾ, ਥੋੜੀ ਜਿਹੀ ਵਾਕ ਕਰਕੇ ਸਰੀਰ ਹੌਲੀ ਹੌਲੀ ਠੰਡਾ ਕਰੋ। ਤੇ ਬਸ ਆਪਾਂ ਉਹੀ ਕਰਨ ਦੇ ਹੁਣ ਘਰ ਨੂੰ ਜਾਂਦੇ ਜਾਂਦੇ, ਤੇ ਘਰੇ ਜਾ ਕੇ ਕੁਝ ਨਹੀਂ ਬਸ। ਤੇ ਅੱਜ ਸ਼ਾਮ ਨੂੰ, ਰਾਤ ਨੂੰ ਸੌਰੀ, 10 ਵਜੇ ਰਜਨੀਸ਼ ਦੀ ਸ਼ਿਫਟ ਮੁੱਕੂਗੀ ਤੇ ਉਹਨੂੰ ਲੈਣ ਜਾਵਾਂਗੇ, ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ। ਤੇ ਬਾਕੀ ਘਰ ਉਹ ਸੱਚ, ਤੇ ਨਾਲੇ ਮੈਂ ਸੋਚਿਆ ਕਿ ਸਪ੍ਰਿੰਟਾਂ ਕਰੂੰਗਾ ਮੈਂ ਰਨਿੰਗ ਕਰਨ ਤੋਂ ਬਾਅਦ, ਥੋੜੀ ਜੀ ਹਿੱਟ ਵਰਕਆਊਟ, ਬਟ ਨਹੀਂ, ਹਿੰਮਤ ਨਹੀਂ, ਮੂਡ ਨਹੀਂ ਬਣਿਆ, ਮਾਹੌਲ ਨਹੀਂ ਬਣਿਆ, ਮੂਡ ਬਸ ਬਸ ਹੋ ਗਈ, ਬਸ ਬਹੁਤ ਬਸ ਹੋ ਗਈ। ਤੇ ਬਸ ਆ ਜਾਓ, ਘਰ ਨੂੰ ਚੱਲਦੇ ਆ, ਘਰੇ ਜਾ ਕੇ ਦੇਖਦੇ ਆ ਕੀ ਬਣਦਾ, ਕੀ ਖਾਣ ਨੂੰ ਬਣਦਾ ਵਾ। ਚਲੋ ਆ ਜਾਓ, ਬਾਕੀ ਵਲੌਗ ਕਰਦੇ ਆ ਘਰੇ ਜਾ ਕੇ ਕੰਟੀਨਿਊ, ਆ ਜਾਓ।